ਜੈ ਹਿੰਦ ਜਨਾਬ।
ਕੌਣ ਆ ਇਹ?
ਜਨਾਬ ਜੀ, ਜਿਹੜੇ ਆਂਡੇ ਨਹੀਂ ਚੋਰੀ ਹੁੰਦੇ ਸੀ, ਇਹੀ ਚੋਰ ਆ ਤੇ ਇਹੀ ਚੋਰੀ ਕਰਦਾ ਸੀ। ਬੜੀ ਮੁਸ਼ਕਲ ਅੱਜ ਹੱਥ ਲੱਗਿਆ ਐ।
ਤੂੰ ਆਂਡੇ ਚੋਰੀ ਕਰਦਾ ਹੈਂ? ਅਸੀਂ ਅੱਗੇ ਆਹਨੇ ਕਿਹੜਾ ਚੋਰ ਜਿਹੜਾ ਆਂਡੇ ਚੋਰੀ ਕਰਦਾ ਐ।
ਓ ਨਹੀਂ ਬੱਚਿਆਂ ਵਾਲਿਓ, ਨਜਾਬ, ਤੁਹਾਨੂੰ ਮੇਰੀ ਸ਼ਕਲ ਤੋਂ ਵੇਖ ਕੇ ਲੱਗਦਾ ਮੈਂ ਆਂਡੇ ਚੋਰੀ ਕਰਦਾ ਹੋਊਂਗਾ?
ਜਨਾਬ, ਆਂਡੇ ਚੋਰੀ ਹੋਣ ਦੀਆਂ ਵਾਰਦਾਤਾਂ ਬਹੁਤ ਚੱਲਣ ਲੱਗ ਪਈਆਂ। ਕੱਲ੍ਹ ਇੱਕ ਕੁਕੜੀ ਚੋਰੀ ਦਾ ਮਾਮਲਾ ਵੀ ਆਇਆ ਸੀ।
ਹਾਂ, ਤੇ ਉਹ ਆਪਣੇ ਮੁਰਗੀ ਵਾਲਾ ਮਸਲਾ ਰਾਤੀਂ ਸੀ ਜਿਹੜਾ, ਉਹ ਆਪਣਾ ਹੱਲ ਹੋ ਗਿਆ ਕਿ ਨਹੀਂ ਹੋ ਗਿਆ?
ਉਹ ਤੇ ਜਨਾਬ ਤੁਸੀਂ ਰਾਤ ਹੀ ਕਰਤਾ ਸੀ।
ਉਹ ਸਾਰਾ ਹੱਲ ਹੋ ਗਿਆ ਸੀਗਾ।
ਨਹੀਂ, ਅਜੇ ਪੈਂਡਿੰਗ ਪਿਆ।
ਅਜੇ ਥੋੜ੍ਹਾ ਮਸਲਾ ਪੈਂਡਿੰਗ ਪਿਆ ਰਾਤ ਦਾ, ਹੈਂ?
ਹਾਂਜੀ, ਥੋੜ੍ਹਾ ਜਿਹਾ ਪਿਆ ਹੀ ਆ।
ਇਹਦਾ ਮਤਲਬ ਅੱਜ ਰਾਤ ਨੂੰ ਆਂਡੇ ਦਾ ਮਸਲਾ ਹੱਲ ਕਰਨਾ ਪਊਗਾ।
ਹਾਂਜੀ, ਉਹ ਤਾਂ ਤੁਸੀਂ ਕਰ ਹੀ ਦੇਣਾ ਜੀ।
ਮੈਨੂੰ ਲੱਗਦਾ ਅੱਜ ਸਾਲੇ ਮੇਰੇ ਆਂਡਿਆਂ ਦਾ ਆਮਲੇਟ ਬਣਾ ਕੇ ਖਾਣਗੇ। ਮੈਨੂੰ ਵੀ ਕੁੱਦਾ ਹੀ ਆਖਦੇ ਆ, ਮੈਂ ਵੀ ਆਂਡੇ ਲੈ ਕੇ ਹੀ ਜਾਊਂ। ਬੱਚਿਆਂ ਵਾਲਿਓ, ਮੈਂ ਦੱਸਦਾ।
ਤੂੰ ਦੱਸ ਦੇ ਚੋਰੀ ਕਰਦਾ ਕਿਵੇਂ ਆ?
ਮੈਂ ਦੱਸਦਾ, ਇਹ ਆਹ ਟਰੇ ਪਈ ਹੁੰਦੀ ਆ।
ਹਾਂ।
ਫਰਜ਼ ਕਰ ਲਓ ਇਹ ਇੱਥੇ ਪਈ ਹੁੰਦੀ ਆ। ਆ ਐਂ ਦੁਕਾਨ 'ਚ ਟਰੇ ਪਈ ਹੁੰਦੀ ਆ ਤੇ ਕੁਰਸੀ ਤੇ ਝੁੱਡੂ ਜਿਹਾ ਬੈਠਾ ਹੁੰਦਾ। ਉਹ ਬੱਚਿਆਂ ਵਾਲਿਓ, ਗੁੱਸਾ ਕੀ ਕਰਦੇ ਹੋ? ਮੈਂ ਸਮਝਾਉਣਾ। ਇੱਕ ਐ ਕੁਰਸੀ ਤੇ ਬੈਠਾ ਹੁੰਦਾ ਤੇ ਇੱਕ ਨਾਲ ਓਂ ਹੀ ਖੜਾ ਹੁੰਦਾ। ਆਹ ਟਰੇ ਪਈ ਹੁੰਦੀ ਆ, ਮੈਂ ਆਸਾ ਪਾਸਾ ਦੇਖਦਾ, ਮੈਂ ਹੌਲੀ ਜਿਹੀ ਟਰੇ ਚੱਕ ਲੈਨਾ। ਫਿਰ ਮੈਂ ਆਸਾ ਪਾਸਾ ਦੇਖਦਾ, ਫਿਰ ਮੈਂ ਹੌਲੀ ਜਿਹੀ ਟਰੇ ਚੱਕੀ, ਹੌਲੀ ਹੌਲੀ ਹੌਲੀ, ਫਿਰ ਮੈਂ ਭੱਜ ਜਾਣਾ।
<laughs> ਇਹ ਕੰਜਰ ਐਂ ਚੋਰੀ ਕਰਦਾ, ਹਿਸਾਬ ਲਾ ਲਿਆ ਮੈਂ।
ਓ ਜਨਾਬ, ਉਹ ਤੇ ਆਂਡੇ ਲੈ ਕੇ ਭੱਜ ਗਿਆ ਜੇ।
ਭੱਜ ਗਿਆ? ਉਹ ਫੜ, ਫੜ ਉਹਨੂੰ।
ਜਨਾਬ, ਆਂਡੇ ਚੋਰੀ ਹੋਣ ਦੀਆਂ ਵਾਰਦਾਤਾਂ ਬਹੁਤ ਚੱਲਣ ਲੱਗ ਪਈਆਂ। ਕੱਲ੍ਹ ਇੱਕ ਕੁਕੜੀ ਚੋਰੀ ਦਾ ਮਾਮਲਾ ਵੀ ਆਇਆ ਸੀ।
ਹਾਂ, ਤੇ ਉਹ ਆਪਣੇ ਮੁਰਗੀ ਵਾਲਾ ਮਸਲਾ ਰਾਤੀਂ ਸੀ ਜਿਹੜਾ, ਉਹ ਆਪਣਾ ਹੱਲ ਹੋ ਗਿਆ ਕਿ ਨਹੀਂ ਹੋ ਗਿਆ?
ਉਹ ਤੇ ਜਨਾਬ ਤੁਸੀਂ ਰਾਤ ਹੀ ਕਰਤਾ ਸੀ।
ਉਹ ਸਾਰਾ ਹੱਲ ਹੋ ਗਿਆ ਸੀਗਾ।
ਨਹੀਂ, ਅਜੇ ਪੈਂਡਿੰਗ ਪਿਆ।
ਅਜੇ ਥੋੜ੍ਹਾ ਮਸਲਾ ਪੈਂਡਿੰਗ ਪਿਆ ਰਾਤ ਦਾ, ਹੈਂ?
ਹਾਂਜੀ, ਥੋੜ੍ਹਾ ਜਿਹਾ ਪਿਆ ਹੀ ਆ।
ਇਹਦਾ ਮਤਲਬ ਅੱਜ ਰਾਤ ਨੂੰ ਆਂਡੇ ਦਾ ਮਸਲਾ ਹੱਲ ਕਰਨਾ ਪਊਗਾ।
ਹਾਂਜੀ, ਉਹ ਤਾਂ ਤੁਸੀਂ ਕਰ ਹੀ ਦੇਣਾ ਜੀ।
ਮੈਨੂੰ ਲੱਗਦਾ ਅੱਜ ਸਾਲੇ ਮੇਰੇ ਆਂਡਿਆਂ ਦਾ ਆਮਲੇਟ ਬਣਾ ਕੇ ਖਾਣਗੇ। ਮੈਨੂੰ ਵੀ ਕੁੱਦਾ ਹੀ ਆਖਦੇ ਆ, ਮੈਂ ਵੀ ਆਂਡੇ ਲੈ ਕੇ ਹੀ ਜਾਊਂ। ਬੱਚਿਆਂ ਵਾਲਿਓ, ਮੈਂ ਦੱਸਦਾ।
ਤੂੰ ਦੱਸ ਦੇ ਚੋਰੀ ਕਰਦਾ ਕਿਵੇਂ ਆ?
ਮੈਂ ਦੱਸਦਾ, ਇਹ ਆਹ ਟਰੇ ਪਈ ਹੁੰਦੀ ਆ।
ਹਾਂ।
ਫਰਜ਼ ਕਰ ਲਓ ਇਹ ਇੱਥੇ ਪਈ ਹੁੰਦੀ ਆ। ਆ ਐਂ ਦੁਕਾਨ 'ਚ ਟਰੇ ਪਈ ਹੁੰਦੀ ਆ ਤੇ ਕੁਰਸੀ ਤੇ ਝੁੱਡੂ ਜਿਹਾ ਬੈਠਾ ਹੁੰਦਾ। ਉਹ ਬੱਚਿਆਂ ਵਾਲਿਓ, ਗੁੱਸਾ ਕੀ ਕਰਦੇ ਹੋ? ਮੈਂ ਸਮਝਾਉਣਾ। ਇੱਕ ਐ ਕੁਰਸੀ ਤੇ ਬੈਠਾ ਹੁੰਦਾ ਤੇ ਇੱਕ ਨਾਲ ਉਹੀ ਖੜਾ ਹੁੰਦਾ। ਆਹ ਟਰੇ ਪਈ ਹੁੰਦੀ ਆ, ਮੈਂ ਆਸਾ ਪਾਸਾ ਦੇਖਦਾ, ਮੈਂ ਹੌਲੀ ਜਿਹੀ ਟਰੇ ਚੱਕ ਲੈਣਾ। ਫਿਰ ਮੈਂ ਆਸਾ ਪਾਸਾ ਦੇਖਦਾ, ਫਿਰ ਮੈਂ ਹੌਲੀ ਜਿਹੀ ਟਰੇ ਚੱਕੀ, ਹੌਲੀ ਹੌਲੀ ਹੌਲੀ, ਫਿਰ ਮੈਂ ਭੱਜ ਜਾਣਾ।
<laughs> ਇਹ ਕੰਜਰ ਐ ਚੋਰੀ ਕਰਦਾ, ਹਿਸਾਬ ਲਾ ਲਿਆ ਮੈਂ।
ਉਹ ਜਨਾਬ, ਉਹ ਤੇ ਆਂਡੇ ਲੈ ਕੇ ਭੱਜ ਗਿਆ ਜੇ।
ਭੱਜ ਗਿਆ? ਉਹ ਫੜ ਫੜ ਨੂੰ।